ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਚੱਲੇ ਹਾਂ ਜੀ ਆਨੰਦਪੁਰ ਸਾਹਿਬ ਤੇ ਅਸੀਂ ਰਾਹ ਵਿੱਚ ਚਾਹ ਪੀਣ ਲੱਗੇ ਆ ਪਾਰਸ ਦੀ ਫਰਮਾਇਸ਼ ਤੇ।
ਸਫ਼ਰ ਸ਼ੁਰੂ ਕਰਤਾ ਹੈ,
ਸਫ਼ਰ ਸ਼ੁਰੂ ਕਰਤਾ, ਨਹੀਂ ਨਹੀਂ ਯਾਤਰਾ ਨੈਣਾ ਦੇਵੀ ਜੀ ਜਾਣਾ ਆਪਾਂ।
ਯਾਤਰਾ ਸ਼ੁਰੂ ਕਰਤੀ ਆ, ਨੈਣਾ ਦੇਵੀ ਜਾਣਾ, ਯਾਤਰਾ ਸ਼ੁਰੂ ਕਰਤੀ ਆ ਤੇ ਪਹਿਲਾ ਸਟੇ ਢਾਬੇ ਤੇ।
ਸੋ ਹਾਂਜੀ, ਅੱਜ ਇਹ ਤਰੀਕ ਪੱਚੀ ਵੱਜ ਗਏ ਆ।
ਹਾਂ, ਤੇ ਕੱਲ ਨੂੰ ਛੱਬੀ।
ਪੱਚੀ ਵੱਜ ਗਏ। ਹਾਂਜੀ, ਹੁਣ ਆਪਾਂ ਸ਼ਾਹਕੋਟ ਵਾਲੇ ਢਾਬੇ ਤੇ ਰੁਕੇ ਆ। ਚਾਹ ਦਾ ਕੱਪ ਦੇਖੋ, ਪੰਦਰਾਂ ਰੁਪਏ ਇੱਥੇ। ਕਰਮ ਨੇ ਚਾਰ ਕੱਪ ਚਾਹ ਆਰਡਰ ਕਰਤੀ ਹੈ। ਸਿੰਮਾ ਇੱਧਰ ਆਪਦਾ ਤਿੰਨ ਸੌ ਸੱਠ ਕੈਮਰਾ ਲੈ ਕੇ ਤਿਆਰ ਹੋ ਗਿਆ। ਕਰਮ ਬਤਰਾ ਬਸ ਮੁੱਛਾਂ ਵਾਲਾ ਸਰਦਾਰ ਤੇ ਸਾਡੇ ਡਾਕਟਰ ਜੀ।
ਮੁੱਛਾਂ ਵਾਲਾ ਸਰਦਾਰ ਛੜਾ।
ਓ ਵਾਹ ਜੀ ਵਾਹ, ਓ ਵਾਹ ਜੀ ਵਾਹ।
ਲਓ ਵੀ ਵੀਰਿਓ, ਚਾਹ ਆ ਗਈ ਹੈ।
ਚੀਅਰਸ।
ਚੀਅਰਸ ਚੀਅਰਸ ਬ్రో, ਚਾਹ ਆ ਗਈ ਹੈ
ਮੇਰੀ ਚਾਹ ਚਾਹ ਆ ਗਈ, ਪੀਂਦੇ ਆ ਚਾਹ, ਆਨੰਦ ਲੈਂਦੇ ਆ।
ਸਟੀਲ ਦੇ ਗਲਾਸਾਂ 'ਚ। ਮਿੱਤਰ ਪਿਆਰੇ, ਢਾਬੇ ਵਾਲਾ ਵੀਰਾ, ਚਾਹ ਦਾ ਕੱਪ ਪੰਦਰਾਂ ਰੁਪਈਆਂ ਦਾ।
ਇੰਨੇ ਕੁ ਪੀਲਾ ਚੁੱਕਦਾ ਰਹੇ। ਨਹੀਂ, ਮੈਂ ਇੰਨਾ ਨਹੀਂ।
ਆਹ ਬਾਈ ਦਾ ਸਟੇ। ਉਹ ਧੁੱਪੇ ਬਹਿੰਦੇ ਆ ਜਾਓ ਫਿਰ। ਚੱਲ
ਮੈਂ ਅਮਲੀ ਨਾਲ ਵਿਆਹ ਨਹੀਂ ਕਰਾਉਂਦੀ, ਅਮਲੀ ਬੰਦੇ ਨਹੀਂ।
ਐ।
ਚੱਲ ਤੂੰ ਦਾ ਚੰਨ ਤੇਰਾ ਕਿਤੇ ਹੋਰ ਰਾਹ ਚੜਿਆ।
ਕਿਸੇ ਦੇ ਜਾ ਕੇ। ਲਓ ਜੀ, ਪਾਸ ਵੀ ਆਈਟਮ ਲਾ ਕੇ ਦੱਸੋ।
ਲਓ ਜੀ ਐਟਮ
ਚੱਲ ਬਸ।
ਸ਼ਾਨ ਬੋਰਾ ਕਾਪੀਆਂ ਕਿਤਾਬਾਂ ਖਾਲੀ ਰੱਦੀ ਲੈ।
ਓਏ ਕਾਲੀ ਬੋਤਲਾਂ ਦੇ ਉਹ ਸਬਜ਼ੀ ਵਾਲਾ ਵੀ, ਸਬਜ਼ੀ ਵਾਲਾ ਵੀ।
ਨਿਰਾ ਪਰਲਾ ਕਰ ਦੋ ਕੇ ਯਾ ਕਰ ਦੋ।
ਸਿਰਾ ਸਿਰਾ। ਆਪਾਂ ਰੁਕੇ ਆ ਜੀ ਭਗਤ ਸਿੰਘ ਦੇ ਜੱਦੀ ਘਰ ਖਟਕੜ ਕਲਾਂ ਵਿਖੇ।
ਹੁਣ ਆਪਾਂ ਪਹੁੰਚ ਗਏ ਜੱਦੀ ਘਰ ਸ਼ਹੀਦ ਆਜ਼ਮ।
ਹਾਂਜੀ, ਸ਼ਹੀਦ ਭਗਤ ਸਿੰਘ ਜੀ ਦਾ ਘਰ
ਆਪਾਂ ਆਨੰਦਪੁਰ ਸਾਹਿਬ ਜਾ ਰਹੇ ਸੀ, ਰਸਤੇ ਵਿੱਚ ਉਹਨਾਂ ਦਾ ਘਰ ਪੈਂਦਾ ਸੀ, ਸੋ ਆਪਾਂ ਸੋਚਿਆ
ਤੇ ਪਾਰਸ ਵੀਰ
thanks.
ਹਾਂਜੀ,
ਆ ਵੀਰ ਪੌੜੀਆਂ ਬਹੁਤ ਸੋਹਣੀਆਂ ਨੇ।
ਸਰਦਾਰ ਭਗਤ ਸਿੰਘ ਜੀ ਦਾ ਘਰ, ਆਪਣੇ freedom fighter hero Sardar Bhagat Singh ji. ਦਿਖਾਉਂਦੇ ਹਾਂ ਤੁਹਾਨੂੰ ਸਾਰਾ ਘਰ ਅੱਜ ਸਰਦਾਰ ਭਗਤ ਸਿੰਘ ਜੀ ਦਾ।
ਆਹ ਉਹਨਾਂ ਦਾ ਬੈੱਡ, ਮੰਜਾ, ਇੱਥੇ ਸਾਰੀਆਂ ਉਹਨਾਂ ਦੀਆਂ ਪੁਰਾਣੀਆਂ ਚੀਜ਼ਾਂ ਸਾਂਭ ਕੇ ਰੱਖੀਆਂ ਹੋਈਆਂ।
ਕੀ ਬਾਤ ਹੈ। ਲੋਕ
ਅੰਦਰ ਜਾਣ ਲਈ ਮਨਾਹੀ ਹੈ, ਚਲੋ ਆਪਾਂ ਤੁਹਾਨੂੰ ਬਾਹਰੋਂ ਬਾਹਰੋਂ ਦਿਖਾਉਣੇ ਫਿਰ।
ਉਹ ਚੱਕੀ ਓਏ ਆਟਾ ਪੀਣ ਵਾਲੀ, ਕਿਆ ਬਾਤ ਹੈ ਯਾਰ ਹਨਾ।
ਆਹੋ, ਪੁਰਾਣੀ ਪਈ ਠੀਕ ਹੈ, ਵਧੀਆ ਸਰਕਾਰ ਨੇ ਸਾਂਭਿਆ, ਵਧੀਆ ਕੰਮ ਕੀਤਾ ਸਰਕਾਰ ਨੇ।
ਸਰਦਾਰ ਭਗਤ ਸਿੰਘ ਜੀ ਦਾ ਘਰ ਗੁਰੂਆ। ਉਹ ਪੱਖਾ, ਪ੍ਰੈਸ ਕੋਲਿਆਂ ਵਾਲੀ, ਕਿਆ ਬਾਤ ਹੈ ਯਾਰ। ਗਲਾਸ ਵੇਖ ਤੂੰ ਸਿੰਮੇ ਕਿੱਡੇ ਤਕੜੇ ਆ।
ਹਾਂ, ਬਹੁਤ ਵਧੀਆ ਚੀਜ਼ਾਂ ਪਈਆਂ ਯਾਰ। ਪਰਸ ਵੇਖ ਲੈ ਬਈ, ਤੂੰ ਹੀ ਆ ਜਾ।
ਪ੍ਰੇਮ ਟਾਟਾ ਬਹੁਤ ਸੋਹਣਾ ਯਾਰ, ਬਹੁਤ ਸੋਹਣਾ ਬਾਈ। ਫਰੀਡਮ ਫਾਈਟਰ ਸੀ ਆਪਣੇ ਸਰਦਾਰ ਭਗਤ ਸਿੰਘ ਜੀ, ਉਹਨਾਂ ਕਰਕੇ ਤੁਰੇ ਫਿਰਦੇ ਆਪਾਂ। ਆ ਚੁੱਲ੍ਹਾ
ਇਹ ਤਾਂ ਨਵਾਂ ਬਣਾ ਲੱਗਦਾ ਵੈਸੇ ਹਨਾ,
ਥੋੜਾ ਰੈਨੋ
ਇਹ ਤਾਂ ਨਵਾਂ
ਰੈਨੋਵੇਸ਼ਨ ਬਣਾਇਆ।
ਥੋੜਾ ਹੋ ਸਕਦਾ ਰੈਨੋਵੇਸ਼ਨ ਕੀਤਾ ਹੋਵੇ।
ਓ ਹੋ ਹੋ,
ਲਓ ਜੀ,
ਸ਼ਹੀਦ ਆਜ਼ਮ ਭਗਤ ਸਿੰਘ।
ਉਹ ਅਸੈਸਰੀ ਪਈ ਉਹਨਾਂ ਦੀ ਦੂਜੀ ਆਪਣੀ। ਆ ਫੋਨ ਆਈ ਜਾਂਦਾ ਕਰਮ ਤੇਰਾ। ਆ ਦੇਖੋ ਤੁਸੀਂ ਪਲੇਟਾਂ ਤੇ ਆਪਣਾ ਸਾਰਾ ਸਮਾਨ, ਕੜਾਹੀ, ਛਿੱਕੂ, ਓਏ ਹੋਏ ਪੀੜ੍ਹੀ, ਖੁਰਪੇ, ਗਲਾਸ, ਕਿਆ ਬਾਤ ਹੈ ਯਾਰ ਨਾ। ਗੁਰੂ ਸਰਦਾਰ ਭਗਤ ਸਿੰਘ ਇੱਥੇ ਰਹੇ ਆ, ਵੇਲੋ ਆਪਾਂ ਉੱਥੇ ਫਿਰਦੇ ਮੁੰਡੇ ਅੱਜ ਹਨਾ।
ਹਾਂ,
ਕਿਆ ਬਾਤ ਹੈ ਯਾਰ।
ਆਪਾਂ ਸੋਚਿਆ ਨਹੀਂ ਜਿੱਥੇ ਜਾਵਾਂਗੇ, ਪਰ ਰਸਤੇ ਵਿੱਚ ਆਪਾਂ ਨੂੰ ਪਤਾ ਲੱਗ ਗਿਆ ਹਨਾ।
ਕਦੀ ਨਹੀਂ ਸੋਚਿਆ ਸੀ ਆਪਾਂ ਕਿ ਸਰਦਾਰ ਭਗਤ ਸਿੰਘ ਜੀ ਦਾ ਘਰ ਵੇਖਾਂਗੇ, ਪਰ ਆਪਾਂ ਅੱਜ ਵੇਖ ਲਿਆ ਜੀ ਸਰਦਾਰ ਭਗਤ ਸਿੰਘ ਜੀ ਦਾ ਘਰ।
ਆ ਖੁੱਲਾ ਵਿਹੜਾ ਪਿੱਛੇ ਵਧੀਆ ਵਧੀਆ ਸਿਸਟਮ ਹੈ, ਸਾਂਭ ਕੇ ਰੱਖਿਆ ਨਾ ਜਿਹੜਾ।
ਹੂੰ
ਇੱਧਰ ਪਾਰਕ ਬਣੇ ਆਪਾਂ ਮਾੜਾ ਮੋਟਾ ਦੇਖ ਸਕਦੇ ਇਧਰ ਵੀ।
ਆ ਖੂਹ ਬਣਿਆ ਹੋਇਆ ਜੀ ਇੱਥੇ, ਇਹ ਵੀ ਤੁਹਾਨੂੰ ਦਿਖਾਉਂਦੇ ਆ।
ਵੀ ਪਾਈ
ਨਿੱਕੀ ਜਿਹੀ ਖੂਹੀ ਆ ਨਾ, ਇਧਰ ਪਾਣੀ ਹੁੰਦਾ ਹੋਣਾ ਬਾਈ, ਹੋਰ ਇਹਦੇ ਵਿੱਚ ਜੀ
ਸੇਵ ਕਰ
ਹਾਂ। ਇੱਧਰ ਪਾਰਕ ਬਣਾਇਆ ਹੋਇਆ ਘਰ ਦੇ ਨਾਲ, ਵਧੀਆ ਦੇਖ ਰੇਖ ਕੀਤੀ ਆ। ਆ ਪੂਰਾ ਵਿਊ ਦੇਖੋ ਘਰ ਦਾ ਤੁਸੀਂ ਯਾਰ, ਕਿੱਡਾ ਸੋਹਣਾ ਘਰ ਹੈ ਨਾ, ਮਤਲਬ ਸਿੰਪਲ ਜਿਹਾ ਹੈ ਨਾ, ਸਿੰਪਲ ਜਿਹਾ ਘਰ ਕਿੱਡਾ ਸੋਹਣਾ ਲੱਗਦਾ ਯਾਰ। ਇਸ ਇੱਟ ਵੇ ਸਿੰਮੇ ਤੋਂ ਕਿਹੜੀ ਲੱਗੀ ਹੈ ਨਾ। ਸ਼ਾਨਦਾਰ ਯਾਰ, ਸ਼ਾਨਦਾਰ ਬਾਈ, ਬਹੁਤ ਹੀ ਜ਼ਿਆਦਾ ਸ਼ਾਨਦਾਰ। ਮੁੰਡੇ ਆਪਣੇ ਫੋਟੋਗ੍ਰਾਫੀ ਕਰੀ ਜਾਂਦੇ ਆ ਜੀ।
ਮੇਰੀ ਨਿੱਕਰ ਸੈੱਟ ਕਰ ਦੇ ਵੀਡੀਓ। ਚੱਲ ਐਂ ਖਿੱਚੀ ਚੰਗਾ।
ਆ ਬਾਹਰਲਾ ਵਿਊ ਆ ਸਰਦਾਰ ਭਗਤ ਸਿੰਘ ਦੇ ਘਰ ਦਾ।
ਪੁਲਿਸ ਦੀ ਸਿਕਿਉਰਿਟੀ ਪੂਰੀ ਹੈ ਇੱਥੇ, ਕਿਉਂਕਿ ਕੋਈ ਸ਼ਰਾਰਤੀ ਅਨਸਰ ਇੱਥੇ ਕੋਈ ਗਲਤੀ ਨਾ ਕਰੇ ਤਾਂ ਕਰਕੇ। ਤੇ ਬਾਕੀ ਪਿੰਡ ਦੀ ਦੇਖ ਰੇਖ ਬਹੁਤ ਸੋਹਣੀ ਹੈ, ਬਹੁਤ ਸੋਹਣਾ ਪਿੰਡ ਬਣਾਇਆ ਗਿਆ ਖਟਕੜ ਕਲਾਂ। ਸਫਾਈ ਬਹੁਤ ਆ ਪਿੰਡ 'ਚ, ਬਹੁਤ ਵਧੀਆ। ਲਓ ਜੀ, ਕਰੀਏ ਫਿਰ ਤਿਆਰੀ ਆਨੰਦਪੁਰ ਸਾਹਿਬ ਦੀ।
ਚਲੋ।
ਲਓ ਜੀ, ਅਜਾਇਬ ਘਰ ਵੇਖ ਲਿਆ ਆਪਾਂ। ਪਿੰਡ ਬਹੁਤ ਸੋਹਣਾ ਹੈ ਨਾ, ਪਿੰਡ ਬਹੁਤ ਸੋਹਣਾ ਨਾ।
ਬਹੁਤ ਸੋਹਣਾ ਬਈ, ਬਹੁਤ ਸੋਹਣਾ।
ਹੁਣ ਚੱਲਦੇ ਆ ਜੀ ਸ਼੍ਰੀ ਆਨੰਦਪੁਰ ਸਾਹਿਬ ਨੂੰ। ਓਏ ਲਓ ਜੀ, ਰਸਤੇ 'ਚ ਰੁਕੇ ਆਪਾਂ ਹੁਣ ਜੂਸ ਪੀਣ ਲਈ ਵੀਰੇ।
ਬਸ ਬਈ ਉਹਨਾਂ ਮੂਤਾਂ ਨੂੰ ਸੁਣਾ।
ਜੂਸ ਜੂਸ ਪੀਵਾਂਗੇ, juice, fresh juice, fresh juice.
Hand brake.
ਆਹ ਲਓ ਜੀ, ਫਰੈਸ਼ ਜੂਸ। ਲਓ ਜੀ ਵੀਰੋ, ਰਾਹ 'ਚ ਰੁਕੇ ਆ ਫਰੈਸ਼ ਜੂਸ ਪੀਣ ਲਈ, ਉਹਦਾ ਸਵਾਦ ਆਉਣਾ ਹੀ ਹੁੰਦਾ ਤੁਹਾਨੂੰ।
ਯਾਰੋ ਸਰੋਰੇ ਆਓ।
ਵੀਰਾ ਜੂਸ ਰੈਡੀ ਕਰੀ ਜਾਂਦਾ।
ਸਾਨੂੰ ਲੱਗੀ ਭੁੱਖ ਤੇ ਪਿਆਸ, ਪੀਣ ਲੱਗੇ ਜੂਸ ਸੰਤਰੇ ਪਲੱਸ ਅਨਾਨਾਸ।
ਹੂੰ ਹੂੰ
ਜੈ ਹਿੰਦ।
ਚੋਰੀ ਕਰਦਾ
ਲਓ ਜੀ ਵੀਰੋ, juice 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 juice, cheer bro, cheer.
ਇਹ ਚ ਮੈਂ ਨਹੀਂ ਖੇਡਦਾ।
Juice ਨਾਲ ਪੋਪਲੇ,
ਪੋਪਲੇ
ਹੈਲਥੀ ਪਲੱਸ ਅਨਹੈਲਥੀ।
ਮੈਂ ਵਿੱਚ ਮੈਂ ਤੇ ਪੋਪਲਾ ਜੀ,
ਆ ਜਾ ਫੌਜ ਤੁਹਾਡੀ ਫਲਾਈ ਕਰਕੇ।
ਇੱਕ ਪੋਪਲਾ ਜਿਹਾ ਦੇ ਯਾਰ ਮੈਡਮ ਵੇਖ। ਖਤਮ ਹੋ ਗਿਆ।
ਖਤਮ ਹੋ ਗਿਆ, ਸਹੀ ਗੱਲ ਹੈ।
ਮੰਗਣ ਵਾਲੇ ਵੀਰ ਆਏ ਨੇ ਆ ਰੇਸਿਮਾ ਜੀ ਦੂਰ।
ਐਸੇ ਹੋ ਹਮਾਰੇ
ਓਏ
ਕੀ ਪਰ ਚਲੇ ਔਰ ਬਜੇ
ਉਹ ਪੈਸੇ ਥੋੜੀ ਪਾਉਂਡ
ਤਾਹੀ ਹੱਸਤੇ ਹੁਏ ਨਿਕਲੇ ਦਮ।
ਉਹ ਕਹਿੰਦਾ ਪੌਂਡ ਆ, ਪੌਂਡ ਵੇਖ ਕੇ ਫਿਰ ਖੋਹ ਲਿਆ ਉਹਦੇ ਤੋਂ।
ਨੋਟ ਦੇ।
ਆਪੇ ਦੇ।
ਉਹ ਬਸ਼ਰਮਾ, ਉਹ ਪੌਂਡ ਵੇਖ ਕੇ ਵੇਲੇ ਖੋਹ ਲਿਆ ਜਵਾਕੜੀ ਤੋਂ,
ਨਾ ਨਾ, ਨੋਟ ਦੇ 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 ਸਾ
ਉਹ ਪੌਂਡ ਦੇ ਦੇ ਓਏ।
ਪੌਂਡ ਵੇਖ ਕੇ ਖੋਹ ਲਿਆ ਜਵਾਕੜੀ ਤੋਂ।
ਵੱਡਾ ਨੋਟ ਹੈ ਨਹੀਂ, ਐ ਨਹੀਂ ਗਾ ਬਈ।
ਕੱਢ ਦੇ ਦਿੰਨਾ ਮੈਂ, ਦਿਨਾ ਦਿਨਾ ਮੈਂ ਆ ਦਿਨਾ ਮੈਂ।
ਓਏ ਬਾਰੀਆਂ ਉੱਤੇ ਹੀ ਆ ਨਾ ਸ਼ੀਸ਼ਾ, ਬਸ ਠੀਕ ਆ।
ਲੋ ਜੀ, ਫਾਈਨਲੀ ਆਪਾਂ ਸ਼੍ਰੀ ਆਨੰਦਪੁਰ ਸਾਹਿਬ ਪਹੁੰਚ ਚੁੱਕੇ ਹਾਂ ਜੀ। ਅਸੀਂ ਰਸਤਾ ਭਟਕ ਗਏ ਸੀ, ਕਿੱਧਰ ਨੂੰ ਭਟਕ ਗਏ ਸੀ? ਨੰਗਲ ਵੱਲ। ਤੇ ਹੁਣ ਕਰਕੇ ਗੱਡੀ ਪਾਰਕ ਤੇ ਫਿਰ ਅਸੀਂ ਚੱਲਦੇ ਹਾਂ ਜੀ ਸਰਾਂ 'ਚ ਤੇ ਕਮਰਾ ਲੈਂਦੇ ਹਾਂ ਤੇ ਕਰੋ ਸਾਹਮਣੇ ਦਰਸ਼ਨ ਸ਼੍ਰੀ ਕੇਸਗੜ੍ਹ ਸਾਹਿਬ ਦੇ। ਲੋ ਜੀ, ਆਨੰਦਪੁਰ ਸਾਹਿਬ ਪਹੁੰਚ ਗਏ, ਗੱਡੀ ਕਰਤੀ ਪਾਰਕ ਤੇ ਹੁਣ ਚੱਲਦੇ ਪਏ ਸਰਾਂ ਵੱਲ ਨੂੰ, ਰੂਮ ਲੈਂਦੇ ਆ, ਫਿਰ ਵਿਖਾਉਂਦੇ ਤੁਹਾਨੂੰ ਰੂਮ ਦੇ ਦਰਸ਼ਨ ਤੇ ਮਿੱਤਰ ਪਿਆਰੇ ਵਿਦ ਬਿਸਕੁਟ।
ਪਤਾ ਹੀ ਤੁਹਾਨੂੰ ਫੋਨ ਲਾਉਣਾ ਹੀ ਪੈਣਾ ਮਤਲਬ।
ਤੇ ਲਓ ਜੀ, ਕਮਰਾ ਆਪਾਂ ਲੈ ਲਿਆ ਹੈ। ਇੱਕ ਸੌ ਤੀਹ ਨੰਬਰ ਆਪਾਂ ਨੂੰ ਕਮਰਾ ਮਿਲਿਆ ਹੈ ਸਰਾਂ ਦੇ ਵਿੱਚ। ਤੇ ਆਹ ਹੈ ਜੀ ਕਮਰਾ, ਅਨਬਾਕਸਿੰਗ ਕੀਤੀ ਤੁਹਾਡੇ ਸਾਹਮਣੇ। ਚਲੋ ਜੀ, ਆਹ ਕਮਰਾ ਸਾਡਾ, ਬੈੱਡ, ਗੱਦੇ ਹੈਗੇ ਆ, ਥੱਲੇ ਸੁੱਟ ਲਾਂਗੇ ਦੋ ਜਣੇ ਗੱਦੇ। ਤੇ
ਵਿਊ ਠੀਕ ਆ।
ਵਿਊ ਠੀਕ ਠਾਕ ਹੀ ਹੈ, ਚਲੋ ਓਕੇ ਰਿਪੋਰਟਾਂ ਜਮਾਂ।
ਕਰਾਉਣੇ ਆ ਦਰਸ਼ਨ ਤੁਹਾਨੂੰ ਰੂਮ।
ਵਾਸ਼ਰੂਮ ਵੀ ਠੀਕ ਆ, ਸਾਫ਼ ਆ ਪੂਰਾ, ਓਕੇ ਆ ਵਾਸ਼ਰੂਮ। ਵਾਸ਼ਰੂਮ ਓਕੇ ਆ ਪੂਰਾ, ਵਾਸ਼ਰੂਮ ਪੂਰਾ ਸਾਫ਼ ਆ ਬਈ, ਬਹੁਤ ਸੋਹਣਾ ਵਾਸ਼ਰੂਮ।
ਚਲੋ ਠੀਕ ਹੈ ਜੀ। ਤੇ।
ਤੇ ਲਓ ਜੀ, ਕਰਦੇ ਆਂ ਵਲੌਗ the the and. ਕਮਰੇ 'ਚ ਪਹੁੰਚ ਗਏ ਆਪਾਂ ਤੇ ਹੁਣ ਅਸੀਂ ਜਿੱਥੇ ਵੀ ਜਾਵਾਂਗੇ, ਘੁੰਮਾਂਗੇ ਫਿਰਾਂਗੇ, ਮੱਥਾ ਟੇਕਾਂਗੇ, ਲੰਗਰ ਛਕਾਂਗੇ, ਤੁਹਾਨੂੰ ਸਾਰਾ ਕੁਝ ਅਗਲੇ ਵਲੌਗ ਦੇ ਵਿੱਚ ਦਿਖਾਵਾਂਗੇ। ਮਾਤਾ ਨੈਣਾ ਦੇਵੀ ਜਾਣ ਦਾ ਵੀ ਸਾਡਾ ਪਲਾਨ ਆ ਜੀ, ਤਾਂ ਬਣੇ ਰਹੋ ਤੁਸੀਂ ਅਗਲੇ ਵਲੌਗ ਦੇ ਵਿੱਚ। ਸੋ ਮਿਲਦੇ ਹਾਂ ਤੁਹਾਨੂੰ ਗਾਇਸ ਅਗਲੇ ਵਲੌਗ ਦੇ ਵਿੱਚ। Till then, bye bye.